ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਪ੍ਰੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਨਹਿਸ਼ੋ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬੀਜੀ ਦੇ ਰੁੱਖੇ ਬੋਲ, "ਆ ਭਾਂਡੇ ਤੇਰੀ ਮਾਂ ਨੇ ਮਾਂਜਣੇ?" ਯਾਦ ਕਰਕੇ ਨਿਸ਼ੋ ਦੀਆਂ ਅੱਖਾਂ ਭਰ ਆਈਆਂ। ਮਾਂ ਮੈਨੂੰ ਵੀ ਨਾਲ ਲੈ ਜਾਂਦੀ, ਕਿਹਦੇ ਨਾਲ ਵਟਾਵਾਂ ਤੇਰਾ ਪਿਆਰ? ਛੀ ਛੀ। ਕੰਧ ਤੇ ਬੈਠੀ ਸੀਬੋ ਨੇ ਨਿਸ਼ੋ ਨੂੰ ਬੁਲਾਇਆ। ਕਿਵੇਂ ਆ ਸਹੇਲੀ, ਰੌਣਕ ਮੇਲਾ ਕਿੱਧਰ ਗਿਆ? ਇੱਕ ਅੱਖ ਮੀਚ ਕੇ ਸ਼ਾਬੀ ਵਿਹੜੇ ਵਿੱਚ ਨਜ਼ਰ ਮਾਰਨ ਲੱਗੀ। ਖੜਕਾ ਦੜਕਾ ਪੂਰਾ ਕਰਦੀ ਬੀਜੀ ਤੇਰੀ। ਇਹਨੂੰ ਤਾਂ ਬਾਰਡਰ ਤੇ ਭੇਜ ਦੇ। ਚੀਕਵੀਂ ਆਵਾਜ਼ ਸੁਣ ਕੇ ਨੇੜੇ ਨਾ ਲੱਗਣਗੇ ਭੈੜੇ ਪਾਕਿਸਤਾਨੀ ਫੌਜੀ। ਸ਼ਾਬੀ ਦੀ ਗੱਲ ਸੁਣ ਕੇ ਨਿਸ਼ੋ ਦਾ ਹਾਸਾ ਛਣਕਿਆ। ਹਾ ਹਾ, ਹੁਣ ਦੇਖਿਆ ਦੰਦਾਸਾ ਤੇਰਾ, ਐਵੇਂ ਠੁੱਸ ਠੁੱਸ ਕਰਦੀ ਰਹਿੰਦੀ। ਹੱਸਿਆ ਕਰ, ਦੇਖ ਕਿਵੇਂ ਸੋਹਣੀ ਲੱਗਦੀ। ਚੱਲ ਜਲਦੀ ਕਰ ਫਿਰ, ਮਾਰ ਕੇ ਆਈਏ ਗੇੜਾ ਖੇਤਾਂ ਦਾ। ਤਾਇਆ ਰੋਟੀ ਉਡੀਕਦਾ ਹੋਣਾ। ਕੰਮ ਕਾਰ ਮੁਕਾ ਕੇ ਸਾਬੀ ਤੇ ਨਿਸ਼ੋ ਮੰਗੇ ਤਾਏ ਨੂੰ ਰੋਟੀ ਦੇਣ ਤੁਰ ਪਈਆਂ। ਸਮੇਂ ਤੇ ਉਮਰ ਨਾਲ ਲੋਕ ਮੰਗਾ ਅਮਲੀ ਤੇ ਮੰਗੇ ਛੜੇ ਨੂੰ ਹੁਣ ਮੰਗਾ ਬਾਬਾ ਕਹਿ ਕੇ ਬੁਲਾਉਣ ਲੱਗੇ ਸਨ। 20 ਸਾਲਾਂ ਤੋਂ ਮੰਗਾ ਬਾੜੇ ਵਿੱਚ ਬਣੀ ਕੋਠੜੀ ਵਿੱਚ ਰਹਿੰਦਾ ਸੀ। ਪਿਛਲੇ ਕੁਝ ਸਮੇਂ ਤੋਂ ਉਹਨੇ ਘਰ ਆ ਕੇ ਰੋਟੀ ਖਾਣੀ ਬੰਦ ਕਰ ਦਿੱਤੀ ਸੀ। ਬੁੱਢਾ ਸਰੀਰ ਹੁਣ ਤੁਰਨੋਂ ਵੀ ਰਹਿ ਗਿਆ ਸੀ। ਨਿਸ਼ੋ ਤੇ ਸ਼ਾਬੀ ਮੰਗੇ ਬਾਬੇ ਨੂੰ ਰੋਟੀ ਫੜਾ ਆਉਂਦੀਆਂ ਸਨ। ਅੱਜ ਨਿਸ਼ੋ ਚੁੱਪ ਸੀ। ਇਹ ਬੋਲਦੀ ਕਿਉਂ ਨਹੀਂ? ਸੁਣਾ ਕੋਈ ਚੰਗੀ ਮਾੜੀ। ਸ਼ਾਬੀ: ਮਾਂ ਕੀ ਆ? ਨਿਸ਼ੋ ਦੀਆਂ ਅੱਖਾਂ ਸਵਾਲ ਪੁੱਛਦੀਆਂ ਸਿੱਲ੍ਹੀਆਂ ਹੋ ਗਈਆਂ ਸਨ। ਮਾਂ, ਮਾਂ ਤਾਂ ਰੱਬ ਦਾ ਦੂਜਾ ਰੂਪ ਆ। ਸਮੇਂ ਨਾਲ ਸਾਰੇ ਰਿਸ਼ਤੇ ਬਦਲ ਜਾਂਦੇ, ਪਰ ਮਾਂ ਕਦੇ ਨਹੀਂ ਬਦਲਦੀ। ਮਾਂ ਸੁੱਖ ਦੁੱਖ ਦੀ ਸਾਂਝੇਦਾਰ ਆ, ਖੁਸ਼ੀ ਗਮੀ ਦਾ ਅਫ਼ਸਾਨਾ। ਮੇਰੀ ਖੁਸ਼ੀ ਵਿੱਚ ਮਾਂ ਸਭ ਤੋਂ ਵੱਧ ਖੁਸ਼ ਹੁੰਦੀ ਆ। ਮੇਰੀ ਨਮੋਸ਼ੀਆਂ ਨੂੰ ਸਭ ਤੋਂ ਵੱਧ ਅਪਣਾਉਂਦੀ ਆ। ਮਾਂ ਤਾਂ ਮਾਂ ਹੈ, ਬਸ ਇਹਦੇ ਤੋਂ ਬਗੈਰ ਕੋਈ ਖੁਸ਼ੀ ਨਹੀਂ। ਸਾਬੀ ਆਪਣੀ ਹੀ ਗੱਲਾਂ ਵਿੱਚ ਖੁੱਭੀ ਹੋਈ ਸੀ। ਨਿਸ਼ੋ ਚੁੱਪਚਾਪ ਸੁਣਦੀ ਰਹੀ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ ਮਾਵਾਂ ਦੇ? ਹਰਜਾਂ ਨੇ ਲੋਕਾਂ ਕੌਣ ਭਰੇ? ਮਾਂ ਹੁੰਦੀ ਆ ਮਾਂ ਓ ਦੁਨੀਆ ਵਾਲਿਓ। ਸਾਬੀ ਉੱਚੀ ਉੱਚੀ ਗਾਉਣ ਲੱਗੀ। ਗਾਣਾ ਸੁਣ ਕੇ ਨਿਸ਼ੋ ਰੋਣ ਲੱਗੀ। ਸਾਬੀ ਨੂੰ ਅਹਿਸਾਸ ਹੋਇਆ ਕਿ ਨਿਸ਼ੋ ਅੱਜ ਬਹੁਤ ਉਦਾਸ ਆ। ਨਿਸ਼ੋ, ਅੱਜ ਤੂੰ ਉਦਾਸ ਕਿਉਂ ਆ? ਮਾਂ ਚੇਤੇ ਆਉਂਦੀ ਆ? ਨਾ ਸਾਬੀ, ਮਾਂ ਕੌਣ ਹੁੰਦੀ ਆ, ਕੀ ਹੁੰਦੀ ਆ, ਮੈਨੂੰ ਕੀ ਪਤਾ ਨਹੀਂ। ਮੈਂ ਤਾਂ ਉਹਨੂੰ ਤਸਵੀਰਾਂ ਵਿੱਚ ਦੇਖਿਆ, ਲੋਕਾਂ ਦੀਆਂ ਗੱਲਾਂ ਵਿੱਚ ਮਹਿਸੂਸ ਕੀਤਾ, ਬਸ ਸੁਣਿਆ ਕਿ ਮਾਂ ਦੇ ਪਿਆਰ ਦੀ ਬਰਾਬਰੀ ਕੋਈ ਰਿਸ਼ਤਾ ਨਹੀਂ ਕਰ ਸਕਦਾ। ਤੈਨੂੰ ਖੁਸ਼ ਦੇਖ ਕੇ ਸੋਚਦੀ ਕਿ ਮੇਰੀ ਮਾਂ ਹੁੰਦੀ ਤਾਂ ਮੈਂ ਵੀ ਖੁਸ਼ ਹੁੰਦੀ ਤੇਰੇ ਵਾਂਗ। ਪਤਾ ਨਹੀਂ ਕਿਉਂ ਬੀਜੀ ਮੈਨੂੰ ਨਹਿਸ਼ੋ ਕਹਿੰਦੀ, ਕਿਉਂ ਇੰਨੀ ਨਫ਼ਰਤ ਕਰਦੀ, ਕਿਉਂ ਕਹਿੰਦੀ ਮੈਂ ਬਾਬੇ ਨੂੰ ਤੇ ਪਿਓ ਨੂੰ ਖਾ ਗਈ, ਮਾਂ ਨੂੰ ਕੁਲੱਖਣੀ ਕਹਿੰਦੀ।
ਪਤਾ ਨਹੀਂ ਕਿਉਂ। ਕੁਝ ਤਾਂ ਹੈ ਨਹਿਸ਼ੋ। ਇੱਕ ਵਾਰ ਮੈਂ ਮਾਂ ਨੂੰ ਪੁੱਛਿਆ ਸੀ, ਉਹਨੇ ਕੁਝ ਦੱਸਿਆ ਨਹੀਂ। ਬਸ ਇਹੀ ਕਿਹਾ ਕਿ ਰਤਨੋ ਬਹੁਤ ਚੰਗੀ ਸੀ, ਬਹੁਤ ਮਾੜੀ ਕੀਤੀ ਸਭ ਨੇ ਉਸ ਨਾਲ। ਬਸ। ਖੇਤ ਦੇ ਡੰਡੇ ਤੇ ਤੁਰੀਆਂ ਜਾਂਦੀਆਂ ਦੋਵੇਂ ਗੱਲਾਂ ਕਰਦੀਆਂ ਮੰਗੇ ਤਾਏ ਦੇ ਵਾੜੇ ਪਹੁੰਚ ਗਈਆਂ। ਤਾਇਆ ਜੀ, ਨਹਿਸ਼ੋ ਨੇ ਆਵਾਜ਼ ਮਾਰੀ, ਪਰ ਕੋਠੜੀ 'ਚ ਮੰਜੇ ਤੇ ਲੰਮੇ ਪਏ ਨੇ ਹੁੰਗਾਰਾ ਨਾ ਦਿੱਤਾ। ਸਾਬੀ ਘਬਰਾਈ ਹੋਈ ਬੋਲੀ, ਨਹਿਸ਼ੋ, ਲੱਗਦਾ ਤਾਏ ਨੂੰ ਕੁਝ ਹੋ ਗਿਆ। ਨਹਿਸ਼ੋ ਤੇ ਸਾਬੀ ਮਦਦ ਲਈ ਘਰ ਦੌੜੀਆਂ। ਦੇਖਦੇ ਹੀ ਦੇਖਦੇ ਬੰਦੇ ਇਕੱਠੇ ਹੋ ਗਏ। ਮੰਗੇ ਬਾਬੇ ਨੂੰ ਚੁੱਕ ਕੇ ਘਰੇ ਲਿਆਂਦਾ ਗਿਆ। ਮੰਗੇ ਦੀ ਸਿਹਤ ਵਿਗੜਦੀ ਦੇਖ ਪਿੰਡ ਦੇ ਡਾਕਟਰ ਨੂੰ ਸੱਦਿਆ ਗਿਆ। ਡਾਕਟਰ ਨੇ ਟੀਕਾ ਲਾ ਦਿੱਤਾ ਤੇ ਦਵਾਈਆਂ ਲਿਖ ਦਿੱਤੀਆਂ, ਪਰ ਦੱਸਿਆ ਕੁਝ ਨਹੀਂ। ਜੇ ਬੁਖਾਰ ਨਾ ਟੁੱਟਿਆ ਤਾਂ ਸ਼ਹਿਰ ਲੈ ਜਾਇਓ ਬਾਬੇ ਨੂੰ। ਜਾਂਦੇ ਜਾਂਦੇ ਡਾਕਟਰ ਨਹਿਸ਼ੋ ਨੂੰ ਕਹਿ ਗਿਆ। ਇਹ ਨਹਿਸ਼ੋ, ਕੀ ਕਹਿੰਦਾ ਸੀ ਡਾਕਟਰ? ਬੇਬੇ ਮੰਜੇ ਤੇ ਬੈਠੀ ਬੋਲੀ। ਕਹਿੰਦੇ ਸੀ ਠੀਕ ਹੋ ਜਾਣਾ ਤਾਏ ਨੇ, ਕਮਜ਼ੋਰੀ ਆ, ਟੀਕਾ ਲੱਗ ਗਈ। ਨਹਿਸ਼ੋ ਨੇ ਬੀਬੀ ਨਾਲ ਝੂਠ ਬੋਲਿਆ ਸੀ। ਤਾਈ ਨੂੰ ਤਰਕਾਲੀ ਹੋਸ਼ ਆਈ। ਬੁਖਾਰ ਨਾਲ ਬੁੱਢਾ ਸਰੀਰ ਤਪਿਆ ਪਿਆ ਸੀ। ਪਲਾਤਾ ਪਲਾਤਾ ਹਨੇਰਾ ਹੋਣ ਲੱਗਾ। ਦੁੱਧ ਦਾ ਗਲਾਸ ਲੈ ਕੇ ਨਹਿਸ਼ੋ ਅੰਦਰ ਗਈ। ਤਾਇਆ ਜੀ, ਤੁਸੀਂ ਫਿਕਰ ਨਾ ਕਰੋ, ਠੀਕ ਹੋ ਜਾਣਾ। ਆ ਦੁੱਧ ਪੀ ਲਵੋ ਗਰਮ ਗਰਮ, ਜਾਨ ਪਵੇ ਸਰੀਰ 'ਚ। ਨਾ ਪੁੱਤ, ਹੁਣ ਆਪਣੀ ਵਾਰੀ ਆ, ਜਾਵੀਂ ਨਾ ਕਿਤੇ, ਮੇਰੇ ਕੋਲ ਬਹਿ। ਮਾਈ ਨੂੰ ਬੁਲਾ ਲੈ ਕੋਲ ਪੁੱਤ। ਮੰਗੇ ਦੀਆਂ ਅੱਖਾਂ 'ਚੋਂ ਅੱਥਰੂ ਡਲਕ ਰਹੇ ਸਨ। ਭਜਨ ਕੌਰ ਨੂੰ ਆਪਣੇ ਕੋਲ ਬੁਲਾ ਕੇ ਮੰਗੇ ਨੇ ਆਪਣੇ ਦੋਵੇਂ ਹੱਥ ਉਹਦੇ ਅੱਗੇ ਜੋੜ ਲਏ। ਜਾਣ ਤੋਂ ਪਹਿਲਾਂ ਮੈਂ ਮਾਫ਼ੀ ਮੰਗਣਾ ਚਾਹੁੰਦਾ। ਮੈਂ ਤੇਰਾ ਗੁਨਹਗਾਰ ਹਾਂ ਮਾਈ। ਨਹਿਸ਼ੋ ਪੁੱਤ, ਮੈਨੂੰ ਬਹੁਤ ਪਛਤਾਵਾ। ਬੋਲਦੇ ਬੋਲਦੇ ਮੰਗੇ ਨੂੰ ਸਾਹ ਚੜ੍ਹ ਗਿਆ। ਤਾਇਆ ਜੀ, ਤੁਸੀਂ ਆਰਾਮ ਕਰੋ, ਨਹਿਸ਼ੋ ਨੇ ਮੰਗੇ ਦਾ ਸਿਰ ਪਲੋਸਦੇ ਕਿਹਾ। ਨਹੀਂ ਪੁੱਤ, ਬੋਲ ਲੈਣ ਦੇ। ਕੁਝ ਅਣਕਹੇ ਕਿੱਸੇ ਜੋ ਮੇਰੇ ਅੰਦਰ ਮਨ ਨੂੰ ਝਰੋੜਦੇ ਰਹਿੰਦੇ ਨੇ, ਮੇਰੇ ਦਿਲ ਤੇ ਦਿਮਾਗ ਨੂੰ ਚੋਭਾਂ ਮਾਰਦੇ ਰਹਿੰਦੇ ਨੇ। ਮੈਂ ਆਪਣੇ ਪਰਿਵਾਰ ਦੀਆਂ ਜੜ੍ਹਾਂ ਆਪਣੇ ਹੱਥੀਂ ਵੱਢ ਦਿੱਤੀਆਂ। ਮਾਈ, ਨਹਿਸ਼ੋ ਨਹਿਸ਼ ਨਹੀਂ, ਇਹਦੇ ਕਰਕੇ ਪਾਪੇ ਦੀ ਮੌਤ ਨਹੀਂ ਹੋਈ। ਜਿਸ ਦਿਨ ਪਾਪਾ ਨੱਕੇ ਮੋੜਨ ਗਿਆ ਸੀ, ਉਸ ਦਿਨ ਮਿੰਦੋ ਮੇਰੇ ਕੋਲ ਸੀ। ਮਿੰਦੋ ਮੇਰੇ ਕੋਲ ਅਕਸਰ ਆ ਜਾਇਆ ਕਰਦੀ ਸੀ। ਉਸ ਦਿਨ ਅਸੀਂ ਮੋਟਰ ਵਾਲੇ ਕਮਰੇ 'ਚ ਸੀ। ਤੂੰ ਇੱਥੇ ਰਹੂ ਤਾਂ ਮੇਰੀ ਰੰਨ ਬਣ ਕੇ ਪ੍ਰੀਤੂ ਨੂੰ ਤਾਂ ਸਣੇ ਪਰਿਵਾਰ ਫੱਟੇ ਚੱਕ ਦੂੰ। ਸਾਰੀ ਜ਼ਮੀਨ ਮੇਰੀ ਤੇ ਰਤਨੋ ਦੇ ਗਹਿਣੇ ਤੇਰੀ। ਪਾਪਾ ਅੰਦਰ ਗਿਆ ਤੇ ਸਾਨੂੰ ਦੋਵਾਂ ਨੂੰ ਲਾਹਨਤਾਂ ਪਾਉਣ ਲੱਗਾ। ਮੰਗੇ ਨੇ ਔਖਾ ਜਿਹਾ ਸਾਹ ਭਰਿਆ। ਪਾਪੇ ਨੇ ਸਾਡੀਆਂ ਗੱਲਾਂ ਸੁਣ ਲਈਆਂ ਸੀ। ਕੁੱਤਿਆ, ਉਹ ਤੂੰ ਆਪਣੇ ਭਾਈ ਨੂੰ ਮਾਰੇਂਗਾ? ਕੰਜਰਾ, ਤੂੰ ਬਾਗੀ ਹੋਇਆ, ਤੈਨੂੰ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ। ਪਾਪਾ ਸਾਉਣ ਦੇ ਬੱਦਲਾਂ ਵਾਂਗ ਵਰ੍ਹਦਾ ਰਿਹਾ। ਗੁੱਸੇ 'ਚ ਆ ਕੇ ਮੈਂ ਪਾਪੇ ਨੂੰ ਧੱਕਾ ਮਾਰ ਛੱਡਿਆ। ਉਹਦਾ ਸਿਰ ਮੋਟਰ ਤੇ ਜਾ ਵੱਜਾ। ਪਾਪਾ ਮੁੜ ਕੇ ਬੋਲਿਆ ਨਾ। ਮੰਗਾ ਹੌਂਕੇ ਲੈ ਕੇ ਰੋਣ ਲੱਗਾ। ਮੰਗੇ, ਪਾਪੇ ਦੇ ਸਾਹ ਹੈ ਨਹੀਂ, ਮਰ ਗਿਆ ਇਹ? ਮਿੰਦੋ ਡਰ ਗਈ ਸੀ। ਸਾਰਿਆਂ ਨੂੰ ਇਹੀ ਕਿਹਾ ਕਿ ਪਾਪਾ ਅੰਦਰ ਕਹੀ ਰੱਖਣ ਗਿਆ, ਡਿੱਗ ਗਿਆ। ਬੀਜੀ ਕੁਰਲਾ ਉੱਠੀ, ਹੇ ਸੱਚਿਆ ਪਾਤਸ਼ਾਹ, ਇਹ ਕੀ ਕੀਤਾ ਤੂੰ ਮੰਗਿਆ? ਕੱਸੀ ਹੋਈ ਚੁੰਨੀ ਮੂੰਹ ਤੇ ਰੱਖ ਬੀਜੀ ਰੋਣ ਲੱਗੀ। ਮੈਂ ਤੇ ਮਿੰਦੋ ਨੇ ਫਿਰ ਜੋ ਕੀਤਾ, ਉਸ ਤੋਂ ਬਾਅਦ ਤਾਂ ਰੱਬ ਹੀ ਮੈਨੂੰ ਮਾਫ਼ ਨਾ ਕਰੇ।
ਮੰਗੇ ਨੇ ਕੰਬਦੇ ਹੱਥਾਂ ਨਾਲ ਅੱਖਾਂ ਪੂੰਝੀਆਂ। ਉਸ ਦਿਨ ਪ੍ਰੀਤੂ ਭਾਜੀ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਏ। ਚਾਹ ਦਾ ਡੋਲ ਹੱਥ 'ਚ ਫੜੀ ਮਿੰਦੋ ਨੇ ਪ੍ਰੀਤੂ ਨੂੰ ਹੌਲੀ ਦੇਣੇ ਕਿਹਾ। ਪ੍ਰੀਤੂ ਟਿਊਬਵੈੱਲ ਦੇ ਚਲੇ ਤੇ ਬੈਠਾ ਪੈਰ ਧੋ ਰਿਹਾ ਸੀ। ਤੂੰ ਕਿਉਂ ਆਈ? ਸ਼ੰਕਰ ਕਿੱਥੇ ਆ? ਪ੍ਰੀਤੂ ਨੇ ਪਰਨੇ ਨਾਲ ਪੈਰ ਪੂੰਝਦੇ ਹੋਏ ਮਿੰਦੋ ਨੂੰ ਪੁੱਛਿਆ। ਭਾਬੀ ਨੇ ਮੈਨੂੰ ਭੇਜਿਆ, ਕਹਿੰਦੀ ਸੀ ਕਿ ਸ਼ੰਕਰ ਨੇ ਡਰਮ 'ਚ ਦਾਣੇ ਭਰਨੇ। ਕਿਹੜੀ ਗੱਲ ਕਰਨੀ ਤੂੰ? ਭਾਜੀ ਗੱਲ ਕਹਿੰਦੀ ਮੈਨੂੰ ਮੂੰਹੋਂ ਕੱਢ ਤਾਂ ਸਹੀ, ਪਰ ਆਖੂ ਤੂੰ ਕੌਣ ਐ ਤੇ ਮੈਂ ਕੌਣ, ਤੇ ਗੱਲ ਕੋਈ ਝੂਠੀ ਵੀ ਨਹੀਂ ਭਾਜੀ। ਮਿੰਦੋ ਨੇ ਡੋਲੂ ਚਲ੍ਹ ਤੇ ਰੱਖਿਆ। ਪ੍ਰੀਤੂ ਨੇ ਮਿੰਦੋ ਨੂੰ ਖਿੱਚ ਕੇ ਕਿਹਾ, ਗੱਲ ਟਿਕਾਣੇ ਲਾ, ਜਬਲੀਆਂ ਨਾ ਮਾਰ, 100 ਦੀ ਇੱਕ ਸੁਣਾਵਾਂ, ਭਾਬੀ ਨੂੰ ਸੰਭਾਲ। ਮਿੰਦੋ ਨੇ ਇੱਕੋ ਸਾਹੇ ਗੱਲ ਮੁਕਾਈ। ਪ੍ਰੀਤੂ ਨੇ ਚਾਹ ਗਲਾਸ 'ਚ ਪਾਉਂਦਿਆਂ ਮਿੰਦੋ ਨੂੰ ਪੁੱਛਿਆ, ਕਿਉਂ, ਰਤਨੋ ਨੇ ਕੀ ਕਰਤਾ? ਗੁੱਸਾ ਨਾ ਕਰੀਂ, ਮੈਨੂੰ ਤਾਂ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ। ਆਹ ਸ਼ੰਕਰ ਤਾਂ ਤੁਹਾਡੇ ਮਗਰੋਂ ਘਰੋਂ ਬਾਹਰ ਨਹੀਂ ਨਿਕਲਦਾ। ਬਾਕੀ ਤੁਸੀਂ ਆਪ ਸਮਝਦਾਰ ਹੋ। ਮਿੰਦੋ, ਕੀ ਬਕਵਾਸ ਕਰਦੀ ਫਿਰਦੀ ਆਂ? ਮੈਂ ਤੇਰੀ ਜ਼ੁਬਾਨ ਵੱਢ ਦੇਣੀ। ਪ੍ਰੀਤੂ ਨੇ ਮਿੰਦੋ ਨੂੰ ਗੁੱਸੇ ਵਿੱਚ ਕਿਹਾ। ਉਸ ਦੀ ਆਵਾਜ਼ ਸੁਣ ਕੇ ਮਿੰਦੋ ਉੱਥੋਂ ਦੀ ਉੱਥੇ ਹੀ ਠਿੱਕ ਗਈ ਸੀ। ਅੰਬ ਤੇ ਬੈਠੇ ਕਾਂ ਉੱਡਣ ਲੱਗੇ। ਡਰ ਨਾਲ ਕੰਬਦੀ ਮਿੰਦੋ ਉੱਪੜ ਵਾਹੀ ਉੱਠ ਖੜ੍ਹੀ ਹੋਈ। ਐਨੀ ਕੁ ਸਮਝ ਤਾਂ ਤੈਨੂੰ ਵੀ ਰੱਬ ਨੇ ਦਿੱਤੀ ਆ, ਬਾਕੀ ਤੇਰੀ ਮਰਜ਼ੀ। ਇੰਨਾ ਕਹਿੰਦੇ ਮਿੰਦੋ ਉੱਥੋਂ ਚਲੀ ਗਈ। ਪ੍ਰੀਤੂ ਮਿੰਦੋ ਨੂੰ ਤੁਰੀ ਜਾਂਦੀ ਨੂੰ ਦੇਖਦਾ ਰਹਿ ਗਿਆ। ਪ੍ਰੀਤੂ ਸਾਰੀ ਕਹਾਣੀ ਸਮਝ ਗਿਆ ਸੀ। ਹੱਥ 'ਚ ਫੜੇ ਗਲਾਸ ਨੂੰ ਮੂੰਹ ਨਾਲ ਲਾਉਂਦੇ ਪ੍ਰੀਤੂ ਮਿੰਦੋ ਦੀਆਂ ਗੱਲਾਂ ਨੂੰ ਸੋਚਣ ਲੱਗਾ। ਚਾਹ ਦੀਆਂ ਘੁੱਟਾਂ ਉਹਦੀ ਸੰਘ 'ਚ ਅੜ-ਅੜ ਜਾ ਰਹੀਆਂ ਸਨ। ਭਾਬੀ, ਤੇਰੇ ਹੱਥ ਦੀਆਂ ਪੱਕੀਆਂ ਖਾਣ ਨੂੰ ਚਿੱਤ ਕਰਦਾ ਰਹਿੰਦਾ। ਕੀ ਕਰਾਂ, ਰੱਜ ਨਹੀਂ ਆਉਂਦਾ। ਪ੍ਰੀਤੂ ਦੇ ਦਿਮਾਗ ਵਿੱਚ ਸ਼ੰਕਰ ਦੇ ਬੋਲ ਘੁੰਮ ਰਹੇ ਸਨ। ਉਹਨੇ ਦੇਖਿਆ ਕਿ ਸ਼ੰਕਰ ਤੇ ਰਤਨੋ ਚਲ੍ਹੇ ਕੋਲ ਅੰਬ ਥੱਲੇ ਖੜ੍ਹੇ ਹਨ ਤੇ ਸ਼ੰਕਰ ਨੇ ਉਹਨੂੰ ਆਪਣੀ ਹਿੱਕ ਨਾਲ ਘੁੱਟ ਰੱਖਿਆ ਹੈ। ਯਕਦਮ ਮੰਗਾ ਪਿੱਛੋਂ ਆਇਆ, ਕੀ ਹਾਲ ਨੇ ਛੋਟੇ ਭਾਈ ਦੇ? ਪ੍ਰੀਤੂ ਤਪਕ ਗਿਆ। ਤੈਨੂੰ ਹੋਈ ਕੀ ਜਾਂਦਾ ਏ? ਮੰਗੇ ਨੇ ਪੁੱਛਿਆ। ਕੁਝ ਨਹੀਂ ਭਰਾ, ਐਵੇਂ ਹੀ ਬਸ। ਪ੍ਰੀਤੂ ਅੰਬ ਕੋਲ ਜਾ ਕੇ ਇੱਧਰ-ਉੱਧਰ ਦੇਖਣ ਲੱਗਾ। ਕਿਹਨੂੰ ਲੱਭਦਾ? ਕਿੰਨੀ ਕੁ ਰਮ ਗਈ? ਦੋਨੋਂ ਖੇਤ ਦੀ ਵੱਟ ਤੇ ਬਹਿ ਗਏ। ਦੋ ਖੇਤ ਭਾ, ਬਿਜਲੀ ਚਲੀ ਗਈ ਹੁਣ ਤਾਂ, ਰਾਤ ਨੂੰ ਲਾਉਣਾ ਪਾਣੀ। ਰਾਤ ਨੂੰ ਰਹਿਣ ਦੇ, ਮੰਗੇ ਨੇ ਥੋੜ੍ਹਾ ਢਿੱਲਾ ਜਿਹਾ ਮੂੰਹ ਬਣਾ ਕੇ ਕਿਹਾ। ਕਿਉਂ, ਅੱਗੇ ਵੀ ਤਾਂ ਲਾਉਂਦਾ ਹੀ ਰਿਹਾ। ਪ੍ਰੀਤੂ ਨੇ ਮੰਗੇ ਵੱਲ ਹੈਰਾਨੀ ਨਾਲ ਦੇਖਿਆ। ਅੱਗੇ ਦੀ ਗੱਲ ਹੋਰ ਸੀ, ਤੂੰ ਰਹਿਣ ਦੇ, ਮੈਂ ਤੈਨੂੰ ਕੁਝ ਦੱਸਣਾ। ਚੱਲ ਛੱਡ, ਰਹਿਣ ਦੇ। ਮੰਗਾ ਕੁਝ ਕਹਿੰਦਾ-ਕਹਿੰਦਾ ਰੁਕ ਗਿਆ। ਤੂੰ ਚੁੱਪ ਕਿਉਂ ਕਰ ਗਿਆ? ਬੋਲ। ਰਤਨੋ। ਰਤਨੋ ਕੀ? ਪ੍ਰੀਤੂ ਦਾ ਰੰਗ ਉੱਡ ਗਿਆ। ਸਾਰੇ ਪਾਸੇ ਲਾਲਾ ਲਾਲਾ ਹੋ ਗਈ ਭਰਜਾਈ। ਬਸ ਭਾ, ਮਿੰਦੋ ਦੱਸ ਗਈ ਸਾਰਾ ਕੁਝ। ਪ੍ਰੀਤੂ ਘਰ ਵੱਲ ਨੂੰ ਤੁਰ ਪਿਆ। ਅੱਜ ਤਾਂ ਇਹਦਾ ਕੱਟੀ ਕੱਟਾ ਕੱਢ ਦੇਣਾ, ਸਾਲਾ ਕੰਜਰ, ਜਿਹੜੀ ਥਾਲੀ ਖਾਂਦਾ ਉਹਦੇ 'ਚ ਹੀ ਥੁੱਕੀ ਜਾਂਦਾ, ਹਰਾਮੀ, ਇਹਦੀ ਭੈਣ ਨੂੰ। ਪ੍ਰੀਤੂ ਪੂਰੇ ਗੁੱਸੇ ਵਿੱਚ ਸੀ। ਓ ਪ੍ਰੀਤੂ, ਗੱਲ ਤਾਂ ਸੁਣ। ਮੰਗਾ ਰੋਕਦਾ ਰਹਿ ਗਿਆ। ਘਰ ਦੇ ਵਿਹੜੇ ਵਿੱਚ ਸ਼ੰਕਰ ਬੋਰੀ 'ਚ ਦਾਣੇ ਭਰ ਰਿਹਾ ਸੀ ਤੇ ਰਤਨੋ ਕੋਲ ਖੜ੍ਹੀ ਉਹਦੇ ਨਾਲ ਗੱਲਾਂ ਕਰ ਰਹੀ ਸੀ।
ਸ਼ੰਕਰ, ਤੇਰਾ ਵਿਆਹ ਕਰ ਦੇਣਾ, ਮੈਨੂੰ ਵੀ ਸੌਖ ਰਹੂ। 20 ਰੋਟੀਆਂ ਖਾਂਦਾ ਏਂ ਤੂੰ, ਮੈਂ ਤਾਂ ਪਕਾ ਪਕਾ ਥੱਕ ਜਾਂਦੀ ਆਂ। ਤੇਰੀ ਘਰ ਵੱਲ ਨੂੰ ਲਾਊਂ ਫਾਹੇ ਚੁੱਲ੍ਹੇ ਅੱਗੇ। ਨਾ ਭਾਬੀ, ਮੈਨੂੰ ਤੇਰੇ ਹੱਥ ਦੀਆਂ ਸਵਾਦ ਲੱਗਦੀਆਂ। ਦੋਨੋਂ ਉੱਚੀ ਉੱਚੀ ਹੱਸਣ ਲੱਗੇ। ਦੋਨਾਂ ਨੂੰ ਹੱਸਦੇ ਦੇਖ ਪ੍ਰੀਤੂ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਜਾਣ ਸਾਰ ਹੀ ਸ਼ੰਕਰ ਨਾਲ ਘਸੁੰਨ ਮੁੱਕੀ ਹੋ ਗਿਆ। ਰਤਨੋ ਹੈਰਾਨ ਹੋ ਗਈ, ਕੀ ਹੋ ਗਿਆ ਜੀ, ਕਿਉਂ ਮਾਰੀ ਜਾਂਦਾ? ਅੱਜ ਨਹੀਂ ਇਹਨੂੰ ਛੱਡਦਾ, ਮਾਰ ਕੇ ਹੀ ਹਟੂੰ। ਉਸ ਦੀਆਂ ਅੱਖਾਂ ਵਿੱਚ ਕਹਿਰਾਂ ਦਾ ਗੁੱਸਾ ਭਰਿਆ ਹੋਇਆ ਸੀ। ਪ੍ਰੀਤੂ ਨੂੰ ਘਸੁੰਨ ਮੁੱਕੀ ਹੁੰਦੇ ਨੂੰ ਦੇਖ ਬੀਜੀ ਨੇ ਪੁੱਛਿਆ, ਓਏ ਕੋਈ ਗੱਲ ਤਾਂ ਦੱਸ। ਹੋਣਾ ਕੀ ਆ, ਮੇਰੇ ਸਿਰ ਸਵਾਹ ਪਾਤੀ। ਪ੍ਰੀਤੂ ਨੇ ਰਤਨੋ ਨੂੰ ਵਾਲਾਂ ਤੋਂ ਫੜਿਆ ਤੇ ਕਈ ਥੱਪੜ ਮਾਰ ਦਿੱਤੇ। ਸ਼ੰਕਰ ਨਾਲ ਖੇਹ ਖਾਂਦੀ ਫਿਰਦੀ ਆਂ। ਮਾਈ ਤੂੰ ਪੁੱਛਦੀ ਕਿਉਂ? ਮਾਰੀ ਜਾਨਾ। ਕੀ ਬੋਲੀ ਜਾਨਾ, ਤੇਰੀ ਮੱਤ ਤਾਂ ਨਹੀਂ ਮਾਰੀ ਗਈ? ਪ੍ਰੀਤੂ, ਛੱਡ ਇਹਨੂੰ ਛੱਡ। ਬੀਜੀ ਨੇ ਰਤਨੋ ਨੂੰ ਛੁਡਾਉਂਦੀ ਨੇ ਕਿਹਾ। ਜੀ, ਇਹ ਕੀ ਤੁਸੀਂ ਮੇਰੇ ਤੇ, ਮੈਂ ਤੇ ਸ਼ੰਕਰ? ਰੋਂਦੀ ਹੋਈ ਰਤਨੋ ਤੋਂ ਬੋਲ ਨਹੀਂ ਹੋ ਰਿਹਾ ਸੀ। ਝੂਠ, ਮੈਂ ਨਹੀਂ ਮੰਨਦੀ ਇਹ ਗੱਲ। ਮੈਂ ਤਾਂ ਕਦੇ ਗੱਲ ਸੁਣੀ ਨਹੀਂ, ਨਾ ਦੇਖਿਆ। ਪ੍ਰੀਤੂ, ਬੀਜੀ ਬੋਲੀ, ਮੈਨੂੰ ਮਿੰਦੋ ਨੇ ਦੱਸਿਆ, ਭਾ ਵੀ ਕਹਿੰਦਾ। ਫਿਰ ਉਹ ਝੂਠ ਬੋਲਦੇ? ਬੀਜੀ ਦੇ ਛੁਡਾਉਂਦਿਆਂ ਪ੍ਰੀਤੂ ਨੇ ਰਤਨੋ ਦੇ ਕਈ ਥੱਪੜ ਮਾਰ ਦਿੱਤੇ। ਸ਼ੰਕਰ ਮੌਕਾ ਦੇਖ ਉੱਥੋਂ ਰਫੂ ਚੱਕਰ ਹੋ ਗਿਆ। ਰਤਨੋ ਨੂੰ ਸਮਝ ਨਹੀਂ ਲੱਗ ਰਹੀ ਸੀ, ਅਚਾਨਕ ਪ੍ਰੀਤੂ ਨੂੰ ਕੀ ਹੋ ਗਿਆ। ਮਿੰਦੋ ਮੰਗੇ ਨਾਲ ਵਿਹੜੇ ਦੇ ਇੱਕ ਪਾਸੇ ਖੜੀ ਸਭ ਦੇਖ ਰਹੀ ਸੀ। ਰਤਨੋ ਮਿੰਦੇ ਕੋਲ ਛੇਤੀ ਛੇਤੀ ਡੀਂਗਾਂ ਭਰਦੀ ਗਈ। ਮਿੰਦੋ, ਮੈਂ ਹੱਥ ਜੋੜਦੀ, ਆਪਣੇ ਭਾਜੀ ਨੂੰ ਦੱਸ, ਇਹੋ ਜਿਹਾ ਕੁਝ ਨਹੀਂ। ਰਤਨੋ ਨੇ ਰੋਂਦੀ ਨੇ ਕਿਹਾ। ਭਾਬੀ, ਸੱਚ ਹੀ ਤਾਂ ਹੈ, ਝੂਠ ਕੁਝ ਵੀ ਨਹੀਂ। ਮਿੰਦੋ ਨੇ ਮੂੰਹ ਬਣਾਉਂਦੇ ਕਿਹਾ। ਮਿੰਦੋ, ਮੇਰਾ ਘਰ ਉੱਜੜ ਜਾਣਾ। ਸੱਚ ਬੋਲ ਮੇਰੀ ਭੈਣ, ਕਿਉਂ ਝੂਠ ਬੋਲਦੀ? ਸੱਚ ਬੋਲ, ਝੂਠੇ ਦੂਸ਼ਣ ਤਾਂ ਨਾ ਲਾ ਮੇਰੇ ਤੇ। ਰੋਂਦੀ ਹੋਈ ਰਤਨੋ ਉਹਦੇ ਅੱਗੇ ਹੱਥ ਜੋੜਦੀ ਰਹੀ। ਸਹੁੰ ਮੇਰੇ ਮਰੇ ਹੋਏ ਖਸਮ ਦੀ, ਝੂਠ ਨਹੀਂ ਬੋਲਦੀ, ਰੱਬ ਨੂੰ ਜਾਨ ਦੇਣੀ ਆ। ਮਿੰਦੋ ਨੇ ਮੰਗੇ ਵੱਲ ਦੇਖਦੇ ਕਿਹਾ। ਭਰਜਾਈ, ਹੁਣ ਤੇਰੇ ਭੇਦ ਸਭ ਨੂੰ ਪਤਾ ਲੱਗ ਗਏ। ਇਹ ਗੱਲਾਂ ਕਿਹੜੀਆਂ ਲੁਕੀਆਂ ਰਹਿੰਦੀਆਂ? ਪਹਿਲਾਂ ਮੈਂ ਵੀ ਨਹੀਂ ਮੰਨਦਾ ਸੀ, ਪਰ ਜਦੋਂ ਨਜ਼ਰ ਰੱਖੀ ਤਾਂ ਸਮਝ ਲੱਗੀ ਤੂੰ ਕਿਹੜੇ ਕੰਮਾਂ 'ਚ ਪਈ। ਮੰਗੇ ਨੇ ਕਚੀਚੀ ਵੱਟ ਕੇ ਕਿਹਾ। ਵੀਰ ਜੀ, ਤੁਸੀਂ ਵੀ? ਰਤਨੋ ਹੈਰਾਨ ਰਹਿ ਗਈ। ਆਪਣੇ ਚਰਿੱਤਰ ਤੇ ਦਾਗ ਲੱਗਦਾ ਦੇਖ ਰਤਨੋ ਆਪਣੀ ਕੁੜੀ ਵੱਲ ਹੋਈ। ਕੁੜੀ ਮੰਜੇ ਤੇ ਸੁੱਤੀ ਪਈ ਸੀ। ਮੈਨੂੰ ਮੇਰੀ ਬੱਚੀ ਦੀ ਸਹੁੰ ਜੀ, ਮੈਂ ਕੁਝ ਨਹੀਂ ਕੀਤਾ, ਮੈਂ ਕੁਝ ਨਹੀਂ ਕੀਤਾ। ਰਤਨੋ ਉੱਚੀ ਉੱਚੀ ਰੋਣ ਲੱਗੀ। ਮਗਰਮੱਛ ਦੇ ਹੰਝੂ ਨਾ ਵਹਾ, ਬਥੇਰਾ ਖੇਹ ਘੱਟਾ ਪਾ ਦਿੱਤਾ ਸਭ ਦੇ। ਮੰਗਾ ਬੋਲਿਆ। ਲੋਕਾਂ ਦਾ ਕੀ ਮੂੰਹ ਫੜ ਲਾਂਗੇ ਆਪਾਂ ਪ੍ਰੀਤੂ? ਇਹਨੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਇੱਕ ਨਹਿਸ਼ ਤੇ ਦੂਜੀ ਕੁਲੱਖਣੀ। ਹਾਏ ਰੱਬਾ, ਸਾਨੂੰ ਸਾਰੇ ਸ਼ਰੀਕੇ ਵਿੱਚ ਕਿਤੇ ਆਉਣ ਜਾਣ ਜੋਗਾ ਨਹੀਂ ਛੱਡਿਆ।
ਬੀਜੀ ਮੱਥੇ ਤੇ ਹੱਥ ਮਾਰ ਪਿੱਟਣ ਲੱਗੀ। ਬੀਜੀ, ਇਹ ਸੱਚ ਨਹੀਂ, ਇਹ ਸੱਚ ਨਹੀਂ, ਤੁਸੀਂ ਯਕੀਨ ਕਰੋ ਮੇਰਾ, ਮੈਂ ਨਹੀਂ। ਰਤਨੋ ਪ੍ਰੀਤੂ ਦੇ ਪੈਰਾਂ 'ਚ ਡਿੱਗ ਗਈ। ਜੀ ਯਕੀਨ ਕਰੋ ਮੇਰਾ। ਪ੍ਰੀਤੂ ਨੇ ਰਤਨੋ ਨੂੰ ਲੱਤ ਮਾਰ ਕੇ ਪਰਾਂ ਕੀਤਾ ਤੇ ਆਪਣੇ ਸਿਰ ਤੋਂ ਉਧੜਿਆ ਪਰਨਾ ਲਪੇਟਦਾ ਹੋਇਆ ਘਰੋਂ ਬਾਹਰ ਚਲਾ ਗਿਆ। ਰਤਨੋ ਦ੍ਰੋਪਦੀ ਵਾਂਗ ਆਪਣੀ ਇੱਜ਼ਤ ਲਈ ਸਭ ਅੱਗੇ ਤਰਲਾ ਕਰਦੀ ਰਹੀ, ਬੇਕਸੂਰ ਹੋਣ ਦੀ ਦੁਹਾਈ ਪਾਉਂਦੀ ਰਹੀ, ਪਰ ਸਾਰੇ ਤਮਾਸ਼ਬੀਨਾਂ ਵਾਂਗ ਖਲੋਤੇ ਰਹੇ। ਮੰਗਾ ਦੁਰਯੋਧਨ ਵਾਂਗ ਆਪਣੀ ਭਰਜਾਈ ਤੇ ਹੱਸਦਾ ਰਿਹਾ। ਰਤਨੋ ਕਦੇ ਆਪਣੇ ਪਤੀ ਪਰਮੇਸ਼ਵਰ ਦੇ ਤਰਲੇ ਕਰਦੀ, ਕਦੇ ਅਸਮਾਨ ਵੱਲ ਤੱਕ ਕੇ ਹੱਥ ਜੋੜਦੀ, ਪਰ ਅੱਜ ਕਲਯੁਗ ਵਿੱਚ ਉਹਨੂੰ ਬਚਾਉਣ ਲਈ ਕ੍ਰਿਸ਼ਨ ਭਗਵਾਨ ਨਹੀਂ ਆਏ। ਦੇਖਦੇ ਹੀ ਦੇਖਦੇ ਸਾਰੇ ਪਿੰਡ 'ਚ ਗੱਲ ਉੱਡ ਗਈ। ਗਲੀ ਦੇ ਲੋਕ ਇਕੱਠੇ ਹੋ ਗਏ। ਵਿਹੜੇ ਵਿੱਚ ਤੀਵੀਆਂ ਭਜਨੋ ਨੂੰ ਕਹਿਣ ਲੱਗੀਆਂ, ਭਜਨੋ, ਇਹ ਤਾਂ ਆਪਣੀਆਂ ਕੁੜੀਆਂ ਨੂੰ ਵੀ ਵਿਗਾੜੂ। ਪ੍ਰੀਤੂ ਤਾਂ ਘਰੇ ਨਹੀਂ ਹੁੰਦਾ ਸੀ, ਤੂੰ ਕੀ ਕਰਦੀ ਸੀ ਭਜਨੋ? ਆ ਸ਼ੰਕਰ, ਮੈਂ ਰਾਤ ਨੂੰ ਵੀ ਕਈ ਵਾਰ ਦੇਖਿਆ। ਕੀ ਪਤਾ ਨੀਂਦ ਵਾਲੀਆਂ ਗੋਲੀਆਂ ਦਿੰਦੀ ਹੋਊ ਭਜਨੋ ਨੂੰ। ਸਰਪੰਚ ਨਾਲ ਗੱਲ ਕਰਾਂਗੇ ਭਾਈ। ਭਜਨੋ ਨੇ ਸਾਰਿਆਂ ਅੱਗੇ ਹੱਥ ਜੋੜੇ ਤੇ ਤਸੱਲੀ ਦਿੱਤੀ ਕਿ ਰਤਨੋ ਨੂੰ ਪੇਕੇ ਭੇਜ ਦੇਵਾਂਗੀ। ਪੈ ਗਈ ਕਲੇਜੇ ਠੰਡ ਤੇਰੇ ਕੁਲੱਖਣੀ, ਜੇ ਪਤਾ ਹੁੰਦਾ ਆਹ ਦਿਨ ਦੇਖਣੇ ਪੈ ਜਾਣੇ, ਮੈਂ ਪ੍ਰੀਤੂ ਦੇ ਭਾਪੇ ਨਾਲ ਹੀ ਮੁੱਕ ਜਾਂਦੀ। ਹਾਏ ਰੱਬਾ, ਇਸ ਤੀਵੀਂ ਨੇ ਕਿਸੇ ਪਾਸੇ ਜੋਗਾ ਨਹੀਂ ਛੱਡਿਆ ਸਾਨੂੰ। ਬੀਜੀ ਕਦੇ ਆਪਣੇ ਕਰਮਾਂ ਨੂੰ ਰੋਂਦੀ, ਕਦੇ ਰਤਨੋ ਨੂੰ ਗਾਲਾਂ ਦਿੰਦੀ। ਸੂਰਜ ਦਾ ਲਾਲ ਗੋਲਾ ਹੌਲੀ-ਹੌਲੀ ਉਤਰਦਾ ਜਾ ਰਿਹਾ ਸੀ। ਕਮਰੇ ਵਿੱਚ ਸੁਰਮਈ ਹਨੇਰਾ ਸੀ। ਰਤਨੋ ਬੁੱਤ ਬਣੀ ਕਮਰੇ 'ਚ ਚਟਾਈ ਦੀ ਇੱਕ ਨੁੱਕਰ ਬੈਠੀ ਸੋਚ ਰਹੀ ਸੀ ਕਿ ਉਸ ਨਾਲ ਕਿਸਮਤ ਨੇ ਕੀ ਖੇਡ ਖੇਡੀ ਸੀ। ਇਹ ਕਿਸਮਤ ਦੀ ਖੇਡ ਸੀ ਜਾਂ ਸਾਜ਼ਿਸ਼, ਫੈਸਲਾ ਕਰਨਾ ਔਖਾ ਸੀ। ਸੋਚਾਂ ਦੀਆਂ ਤਿੱਖੀਆਂ ਧਾਰਾਂ ਨੇ ਰਤਨੋ ਦਾ ਪੋਟਾ-ਪੋਟਾ ਬੁਰੀ ਤਰ੍ਹਾਂ ਵਿੰਨ੍ਹ ਰੱਖਿਆ ਸੀ। ਟਸ-ਟਸ ਕਰਦੀ ਸਰੀਰ ਤੇ ਲੱਗੀਆਂ ਸੱਟਾਂ ਤਾਂ ਉਹਨੂੰ ਮਹਿਸੂਸ ਹੀ ਨਹੀਂ ਹੋ ਰਹੀਆਂ ਸਨ। ਉਸ ਦੀ ਆਤਮਾ ਤੇ ਲੱਗੀ ਸੱਟ ਉਹਨੂੰ ਤੰਗ ਕਰ ਰਹੀ ਸੀ। ਪ੍ਰੀਤੂ ਦੇ ਬੋਲ ਉਸ ਦੇ ਮਨ ਵਿੱਚ ਉੱਭਰ ਕੇ ਉਸ ਦੇ ਕੰਨਾਂ ਵਿੱਚ ਗੂੰਜ ਉੱਠੇ, ਸ਼ੰਕਰ ਨਾਲ ਖੇਹ ਖਾਂਦੀ ਫਿਰਦੀ ਆਂ। ਰਤਨੋ ਨੂੰ ਯਾਦ ਆਇਆ ਉਹ ਦਿਨ ਜਦੋਂ ਉਹ ਪ੍ਰੀਤੂ ਨਾਲ ਲਾਮਾ ਲੈ ਕੇ ਘਰ ਆਈ ਸੀ। ਯਾਦਾਂ ਦੀ ਇੱਕ ਚਿਖਾ ਜਿਹੀ ਮਘ ਉੱਠੀ। ਇਹ ਸੇਕ ਦਿਲ ਵਿੱਚੋਂ ਉੱਠਦਾ ਉੱਠਦਾ ਉਸ ਦੇ ਮੱਥੇ ਨੂੰ ਲੂਹਣ ਲੱਗਾ। ਨਹਿਸ਼ੋ ਉਹਦੀ ਗੋਦ 'ਚ ਉਹਦੀ ਚੁੰਨੀ ਨਾਲ ਖੇਡ ਰਹੀ ਸੀ। ਚਿਹਰੇ ਉੱਤੇ ਇੱਕ ਫਿੱਕੀ ਜਿਹੀ ਮੁਸਕਾਨ ਭਰਦਿਆਂ ਉਹਨੇ ਨਹਿਸ਼ੋ ਨੂੰ ਦੁੱਧ ਪਿਲਾਇਆ, ਜਿਹਨੂੰ ਉਹ ਆਪਣਾ ਆਪ ਗਵਾ ਕੇ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਰਹੀ। ਉਹਨਾਂ ਨੇ ਇੱਕ ਮਿੰਟ 'ਚ ਝੂਠੀਆਂ ਤੋਹਮਤਾਂ ਲਾ ਕੇ ਉਹਨੂੰ ਦੂਸ਼ਣ ਕਰ ਦਿੱਤਾ। ਜਦੋਂ ਆਪਣੇ ਹੀ ਦੁਸ਼ਮਣ ਹੋ ਜਾਣ ਤਾਂ ਉਹ ਕਿਸੇ ਨੂੰ ਕੀ ਆਖੇ? ਜਿਹੜਾ ਸਮਾਜ ਉਹਦੇ ਸੌਲੇ ਗਾਉਂਦਾ ਸੀ, ਅੱਜ ਉਸ ਸਮਾਜ ਨੇ ਬਦਕਾਰ, ਬਦਚਲਨ ਤੇ ਬੇਗੈਰਤ ਦਾ ਠੱਪਾ ਲਾ ਕੇ ਉਹਨੂੰ ਕਲੰਕਿਤ ਕਰਕੇ ਰੱਖ ਦਿੱਤਾ। ਉਸ ਦੀਆਂ ਅੱਖਾਂ ਰੋ ਰੋ ਕੇ ਸੁੱਜ ਗਈਆਂ ਸਨ। ਝੱਲੀਏ, ਤੂੰ ਤਾਂ ਔਰਤ ਐ। ਰਤਨੋ ਦਾ ਮਨ ਕੁਰਲਾ ਉੱਠਿਆ।
ਉੱਠ ਖੜ੍ਹੇ ਹੋਣ ਲਈ ਰਤਨੋ ਨੇ ਇੱਕ ਤਰਲਾ ਜਿਹਾ ਲਿਆ। ਨਹਿਸ਼ੋ ਨੂੰ ਮੰਜੇ ਤੇ ਪਾ ਕੇ ਅਧਮਰੀ ਜਿਹੀ ਬੂਹੇ ਵੱਲ ਗਈ। ਅੱਜ ਉਹਨੂੰ ਆਪਣਾ ਹੀ ਵਿਹੜਾ ਓਪਰਾ ਜਿਹਾ ਲੱਗਾ। ਕਈ ਮਹੀਨਿਆਂ ਤੋਂ ਘਰ ਦੀ ਸਹਿਮੀ ਹੋਈ ਹਵਾ ਅੱਜ ਵਿਰਲਾਪ ਬਣ ਕੇ ਚਾਰਾਂ ਕੋਨਿਆਂ ਵਿੱਚ ਘੁੰਮ ਰਹੀ ਸੀ। ਮੂੰਹ ਜ਼ੋਰ ਅੱਥਰੂ ਰੁਕਣ ਦਾ ਨਾਂ ਨਹੀਂ ਲੈ ਰਹੇ ਸਨ। ਉਸ ਦਾ ਸਿਰ ਫੋੜੇ ਵਾਂਗ ਦੁਖਣ ਲੱਗ ਗਿਆ ਸੀ। ਉਹ ਉਸ ਥਾਂ ਤੇ ਜਾ ਖਲੋਈ ਜਿੱਥੇ ਪ੍ਰੀਤੂ ਨੇ ਪਹਿਲੀ ਤੇ ਆਖਰੀ ਵਾਰੀ ਉਸ ਤੇ ਹੱਥ ਚੁੱਕਿਆ ਸੀ। ਇਸ ਥਾਂ ਤੇ ਅੱਜ ਉਹਦੀ ਪਵਿੱਤਰਤਾ ਦਾ ਚੀਰ ਹਰਨ ਹੋਇਆ ਸੀ। ਨਾ ਆਪਣਿਆਂ ਦੀ, ਨਾ ਬੇਗਾਨਿਆਂ ਦੀ। ਬੇਵਸ ਰਤਨੋ ਦੇ ਅੱਧਮਰੇ ਲਫ਼ਜ਼ਾਂ ਨੇ ਨਿਕਲਦੇ ਸਾਰ ਹੀ ਦਮ ਤੋੜ ਦਿੱਤਾ। ਰਤਨੋ ਖੜ੍ਹੀ ਸੋਚ ਰਹੀ ਸੀ, ਕੱਲ੍ਹ ਨੂੰ ਪਾਪਾ ਜੀ ਦੀ ਬਰਸੀ ਆ ਤੇ ਮੇਰੀ ਨਹਿਸ਼ੋ ਦਾ ਜਨਮ ਦਿਨ। ਮਸਾਂ-ਮਸਾਂ ਰਿਸੇ ਜ਼ਖਮ ਭਰਨੇ ਸ਼ੁਰੂ ਹੋਏ ਸੀ ਕਿ ਨਵਾਂ ਜ਼ਖਮ ਮਿਲ ਗਿਆ। ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ। ਰੋ ਰੋ ਕੇ ਉਹਦੇ ਸਾਰੇ ਅੱਥਰੂ ਹੁਣ ਤੱਕ ਮੁੱਕ ਗਏ ਸਨ ਤੇ ਉਹਨੂੰ ਖੁਸ਼ਕ ਅੱਖਾਂ ਵਿੱਚ ਦਰਦ ਹੀ ਦਰਦ ਬਾਕੀ ਸੀ। ਪ੍ਰੀਤੂ ਵੀ ਘਰ ਨਹੀਂ ਮੁੜਿਆ ਸੀ। ਸਾਰੀ ਰਾਤ ਰਤਨੋ ਦੀਆਂ ਅੱਖਾਂ ਨੇ ਨੀਂਦ ਨੂੰ ਨੇੜੇ ਨਾ ਲੱਗਣ ਦਿੱਤਾ। ਮੰਗੇ ਤੇ ਮਿੰਦੋ ਬਾਰੇ ਸੋਚ ਕੇ ਰਿਸ਼ਤਿਆਂ ਤੋਂ ਜਿਵੇਂ ਉਸਦਾ ਵਿਸ਼ਵਾਸ ਥਿੜਕ ਗਿਆ ਸੀ। ਉਸਦੇ ਬੇਵਸ ਦਿਲ ਨੇ ਲੰਬਾ ਹੌਂਕਾ ਲਿਆ। ਆਪਣੀ ਜ਼ਿੰਦਗੀ ਦੇ ਦੁੱਖਾਂ ਵਰਗਾ ਲੰਮਾ ਤੇ ਪ੍ਰੀਤੂ ਦੀ ਉਡੀਕ ਕਰਨ ਲੱਗੀ। ਕੁਝ ਦਿਨ ਪਹਿਲਾਂ ਜਿਹੜਾ ਘਰ ਘੁੱਗ ਵਸਦਾ ਸੀ, ਹੁਣ ਉਸ ਘਰ ਵਿੱਚ ਨਿਆਰਸੀ ਔਰਤ ਇਕੱਲੀ ਰਹਿ ਗਈ ਸੀ। ਆਪਣੀਆਂ ਉਨੀਂਦੀਆਂ ਅੱਖਾਂ ਦੀਆਂ ਮਣ-ਮਣ ਭਰੀਆਂ ਪਲਕਾਂ ਉਤਾਂਹ ਚੁੱਕੀਆਂ ਵਿਟ-ਵਿਟ ਛੱਤ ਵੱਲ ਤੱਕਦੀ ਰਹੀ। ਉਹਦੇ ਅੰਦਰ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਕਿੱਕਰ ਦੀਆਂ ਸੂਲਾਂ ਦਾ ਰੁੱਗ ਭਰ ਕੇ ਖਿੰਡਾ ਦਿੱਤਾ ਸੀ। ਸੂਲਾਂ ਦੀ ਪੀੜ ਨਾਲ ਉਹਦਾ ਲੂੰ-ਲੂੰ ਪਛਿਆ ਜਾ ਰਿਹਾ ਸੀ। ਪਾਪਾ ਜੀ ਦੀ ਮੌਤ ਤੋਂ ਬਾਅਦ ਆਂਢਣਾਂ ਗੁਆਂਢਣਾਂ ਕੋਲ ਕੀਤੀਆਂ ਰਤਨੋ ਦੀਆਂ ਬਦਖੋਈਆਂ ਦਾ ਉਹਨੂੰ ਪਤਾ ਲੱਗਦਾ ਰਿਹਾ ਸੀ, ਪਰ ਉਹਨੇ ਕਦੇ ਕੋਈ ਸ਼ਿਕਾਇਤ ਨਹੀਂ ਸੀ ਕੀਤੀ। ਸਾਰੇ ਘਰ ਦਾ ਕੰਮ ਉਹ ਅਣਥੱਕ ਹੋ ਕੇ ਕਰਦੀ ਸੀ। ਸਾਰੇ ਟੱਬਰ ਦੇ ਜੀਆਂ ਦੀ ਰੋਟੀ ਪਕਾਉਂਦੀ, ਪਸ਼ੂ ਸਾਂਭਦੀ ਤੇ ਕਦੇ ਕਿਸੇ ਦੇ ਗਲ ਮੈਲਾ ਕੱਪੜਾ ਨਹੀਂ ਰਹਿਣ ਦਿੰਦੀ ਸੀ। ਘਰ ਨੂੰ ਲਿਸ਼ਕਾਈ ਰੱਖਦੀ, ਪਰ ਫਿਰ ਵੀ ਦਿਨੋਂ ਦਿਨ ਭਜਨੋ ਦੇ ਮਿਹਣੇ ਵਧਦੇ ਰਹੇ। ਇੰਨੇ ਵਰ੍ਹੇ ਉਹ ਸੱਸ ਦੇ ਖਰਵੇ ਬੋਲ ਤੇ ਮਿਹਣੇ ਸੁਣਦੀ ਰਹੀ। ਪਾਣੀ ਵਾਂਗ ਸਭ ਪੀ ਕੇ ਸਬਰ ਕਰਦੀ ਰਹੀ, ਪਰ ਅੱਜ ਆਪਣੇ ਪਤੀ ਦੇ ਬੋਲਾਂ ਨੇ ਉਹਦੇ ਸਬਰ ਨੂੰ ਤੋੜ ਕੇ ਰੱਖ ਦਿੱਤਾ ਸੀ। ਉਹਨੇ ਆਪਣੇ ਕਮਰੇ ਦਾ ਬੂਹਾ ਬੰਦ ਕਰ ਦਿੱਤਾ। ਸਵੇਰ ਦੇ 7:30 ਵੱਜ ਗਏ ਸੀ, ਹਨੇਰਾ ਹੋ ਚੁੱਕਿਆ ਸੀ। ਪੌ ਫੁੱਟ ਆਈ ਸੀ। ਠੰਡੀ ਠਾਰ ਰੌਂਕਦੀ ਹਵਾ ਚੁੱਪਚਾਪ ਵਿਹੜੇ ਵਿੱਚ ਫੇਰਾ ਪਾ ਰਹੀ ਸੀ। ਮਿੰਦੋ ਨੇ ਕੁੰਡਾ ਖੜਕਾਇਆ। ਭਜਨੋ ਤ੍ਰਭਕ ਕੇ ਉੱਠੀ, ਜਿਵੇਂ ਕਿਸੇ ਸੁਪਨੇ ਵਿੱਚੋਂ ਜਾਗੀ ਹੋਵੇ। ਉੱਠ ਕੇ ਉਹਨੇ ਬੂਹਾ ਖੋਲ੍ਹਿਆ। ਮਿੰਦੋ ਪਾਥੀਆਂ ਲੈਣ ਲਈ ਹਵੇਲੀ ਵੱਲ ਗਈ। ਬੀਜੀ, ਬੀਜੀ, ਹਾਏ ਰੱਬਾ, ਬੀਜੀ! ਮਿੰਦੋ ਘਰ ਦੇ ਪਿੱਛੇ ਕਿੱਕਰ ਥੱਲੇ ਖੜ੍ਹੀ ਲੇਰਾਂ ਮਾਰਨ ਲੱਗੀ। ਬੀਜੀ ਦਾ ਤਰਾਹ ਹੀ ਨਿਕਲ ਗਿਆ। ਬੀਜੀ! ਮਿੰਦੋ ਨੇ ਧਾਹ ਸਾਰੀ ਤੇ ਵਸਨੋ ਦੇ ਗਲ ਆ ਚਿੰਬੜੀ। ਓ ਰੱਬਾ, ਪ੍ਰੀਤੂ ਭਾਜੀ ਨੇ ਫਾਹਾ ਲੈ ਲਿਆ।
ਬੀਜੀ ਗਸ਼ ਖਾ ਕੇ ਡਿੱਗ ਗਈ। ਮੰਗੇ ਨੇ ਨਹਿਸ਼ੋ ਵੱਲ ਹੰਝੂ ਭਰੀਆਂ ਅੱਖਾਂ ਨਾਲ ਦੇਖਿਆ ਤੇ ਆਪਣੇ ਖੁੰਡੇ ਉੱਤੇ ਪੂਰਾ ਭਾਰ ਪਾ ਕੇ ਉੱਠਿਆ। ਆਪਣੇ ਸੂਏ ਲੱਗੇ ਖੁੰਡੇ ਨਾਲ ਮੰਜੇ ਕੋਲ ਪਈ ਪੇਟੀ ਵੱਲ ਇਸ਼ਾਰਾ ਕਰਦੇ ਹੋਏ ਥਿੜਕਦੀ ਜ਼ੁਬਾਨ ਵਿੱਚ ਕਿਹਾ, ਇਹਦੇ ਵਿੱਚ ਇੱਕ ਕਾਗਜ਼ ਪਿਆ, ਪੁੱਤ ਕੱਢ ਕੇ ਲੈ ਆ। ਨਹਿਸ਼ੋ ਉੱਠੀ ਤੇ ਪੇਟੀ ਫਰੋਲਣ ਲੱਗੀ। ਇੱਕ ਘਸਮੈਲੇ ਰੰਗ ਦਾ ਬੇਜਾਨ ਜਿਹਾ ਕਾਗਜ਼ ਤਹਿ ਲਾ ਕੇ ਰੱਖਿਆ ਹੋਇਆ ਸੀ। ਨਹਿਸ਼ੋ ਨੇ ਹੌਲੀ-ਹੌਲੀ ਇਸ ਨੂੰ ਖੋਲ੍ਹਿਆ। ਨੀਲੇ ਰੰਗ ਦੀ ਸਿਆਹੀ ਸਮੇਂ ਨਾਲ ਉੱਡ ਗਈ ਸੀ। ਕੁਝ ਅੱਖਰ ਮਿਟ ਗਏ ਸਨ, ਪਰ ਸਮਝ ਲੱਗ ਰਹੀ ਸੀ। ਮੈਂ ਤੇਰੀ ਮਾਂ ਨੂੰ ਕੁੰਡਾ ਖੋਲ੍ਹਣ ਨੂੰ ਕਿਹਾ, ਰਤਨੋ, ਏ ਰਤਨੋ, ਕੁੰਡਾ ਖੋਲ੍ਹ, ਪਰ ਉਹਨੇ ਕੋਈ ਜਵਾਬ ਨਾ ਦਿੱਤਾ। ਅੰਦਰੋਂ ਤੇਰੇ ਰੋਣ ਦੀ ਆਵਾਜ਼ ਆ ਰਹੀ ਸੀ। ਮੈਂ ਬੂਹਾ ਭੰਨ ਕੇ ਅੰਦਰ ਵੜਿਆ, ਹਨੇਰਾ ਸੀ। ਮੈਂ ਇੱਧਰ-ਉੱਧਰ ਦੇਖਿਆ, ਮੈਨੂੰ ਰਤਨੋ ਦੇ ਪੈਰ ਦਿਖੇ। ਧਿਆਨ ਨਾਲ ਦੇ ਨਾਲ ਦੇਖਿਆ ਤਾਂ ਰਤਨੋ ਪੱਖੇ ਨਾਲ ਲਮਕੀ ਹੋਈ ਸੀ। ਉਸ ਦਿਨ ਇੱਕ ਨਹੀਂ, ਦੋ ਸਿਵੇ ਵਲੇ ਨਹਿਸ਼ੋ ਪੁੱਤ। ਮੰਗਾ ਧਾਹਾਂ ਮਾਰਦਾ ਰੋ ਪਿਆ। ਆ ਚਿੱਠੀ ਛੱਡ ਗਈ ਰਤਨੋ। ਕਿਸੇ ਨੂੰ ਨਹੀਂ ਪਤਾ ਸੀ ਇਸ ਚਿੱਠੀ ਦਾ। ਸੰਸਕਾਰ ਤੋਂ ਬਾਅਦ ਮੈਂ ਜਦੋਂ ਇਹਨੂੰ ਪੜ੍ਹਿਆ, ਉਸ ਦਿਨ ਮੈਂ ਜਿਉਂਦੇ ਜੀ ਮਰ ਗਿਆ। ਓ ਮੇਰੇ ਰੱਬਾ, ਮੈਨੂੰ ਮਾਫ਼ ਕਰ ਦੇ। ਮੈਂ ਭਰੇ ਘਰ ਜੰਮੀ ਸੀ, ਭਰੇ ਘਰ ਵਿਆਹੀ ਗਈ। ਮੈਨੂੰ ਇਸ ਘਰ ਵਿੱਚ ਕਿਸੇ ਗੱਲ ਦੀ ਤੰਗੀ ਨਹੀਂ ਸੀ। ਪੇਕੇ ਘਰ ਅਸੀਂ ਦੋ ਭੈਣਾਂ ਇੱਕ ਭਰਾ ਨੂੰ ਤਰਸਦੀਆਂ ਰਹੀਆਂ। ਇੱਥੇ ਆ ਕੇ ਮੰਗੇ ਵੀਰ ਵਿੱਚ ਮੈਨੂੰ ਮੇਰਾ ਭਰਾ ਮਿਲ ਗਿਆ। ਪੇਕਾ ਕਦੇ ਚੇਤਾ ਨਹੀਂ ਆਇਆ। ਵੀਰ ਜੀ ਨੇ ਮੈਨੂੰ ਆਪਣੀ ਧੀ ਵਾਂਗ ਰੱਖਿਆ। ਪਾਪਾ ਜੀ ਇੰਨਾ ਪਿਆਰ ਕਰਦੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਪਲ ਛਿਨ ਵਿੱਚ ਸਭ ਬਦਲ ਗਿਆ। ਪਤਾ ਨਹੀਂ ਵੀਰ ਜੀ ਨੂੰ ਕੀ ਹੋ ਗਿਆ। ਵੀਰ ਜੀ ਦੇ ਖਰਵੇ ਬੋਲ ਸਹਿੰਦੀ ਰਹੀ, ਕਿਉਂਕਿ ਮੈਨੂੰ ਮੇਰੀ ਮਾਂ ਕਹਿੰਦੀ ਹੁੰਦੀ ਸੀ, ਬੰਦਾ ਨਹੀਂ ਮਾੜਾ ਹੁੰਦਾ, ਸਮਾਂ ਮਾੜਾ ਹੁੰਦਾ। ਮਾਂ ਨੇ ਕਿਹਾ ਸੀ, ਪੁੱਤ, ਸ਼ਿਕਾਇਤ ਦਾ ਮੌਕਾ ਨਾ ਦੇਈਂ ਕਿਸੇ ਨੂੰ। ਕੋਸ਼ਿਸ਼ ਕਰਦੀ ਰਹੀ, ਪਰ ਆਪਣਿਆਂ ਰਿਸ਼ਤਿਆਂ ਦੇ ਕਿਧਰੇ ਘੁਸ ਜਾਣ ਦਾ ਡਰ ਲੱਗਾ ਰਹਿੰਦਾ ਸੀ। ਦੇਖਦੇ ਹੀ ਦੇਖਦੇ ਰੇਤ ਦੀ ਮੁੱਠੀ ਵਾਂਗ ਇਹ ਰਿਸ਼ਤੇ ਮੇਰੇ ਹੱਥਾਂ ਵਿੱਚੋਂ ਕਿਰ ਗਏ। ਜਿਹੜੇ ਦੁੱਖਾਂ ਨੂੰ ਮੈਂ ਦੜ ਵੱਟ ਕੇ ਪੀ ਲਿਆ ਸੀ, ਮੇਰੇ ਤੋਂ, ਮੇਰੇ ਸੱਚੇ ਰੱਬ ਤੋਂ ਬਿਨਾਂ ਕੋਈ ਵੀ ਨਹੀਂ ਜਾਣਦਾ। ਔਰਤ ਆਪਣੇ ਆਪ ਕਦੇ ਨਹੀਂ ਮਰਦੀ, ਹਮੇਸ਼ਾ ਉਸ ਨੂੰ ਕੋਈ ਹੋਰ ਮਾਰਦਾ। ਅੱਜ ਮੇਰੇ ਆਪਣਿਆਂ ਨੇ ਮਾਰ ਦਿੱਤਾ ਮੈਨੂੰ। ਪਤਾ ਨਹੀਂ ਮੰਗੇ ਵੀਰ ਨੇ ਸਭ ਕਿਉਂ ਕੀਤਾ। ਮੇਰੇ ਪਤੀ ਨੇ ਵੀ ਮੇਰੇ ਤੇ ਯਕੀਨ ਨਾ ਕੀਤਾ। ਮੈਂ ਕੁਝ ਵੀ ਗਲਤ ਨਹੀਂ ਕੀਤਾ, ਪਰ ਮੈਂ ਆਪਣੀ ਪਵਿੱਤਰਤਾ ਨੂੰ ਕਿਵੇਂ ਸਾਬਤ ਕਰਾਂ? ਨਾ ਹੁਣ ਮੈਨੂੰ ਇਸ ਸਮਾਜ ਨੇ ਜਿਉਣ ਦੇਣਾ, ਨਾ ਹੀ ਮਰਦਾਂ ਦੀਆਂ ਨਜ਼ਰਾਂ ਨੇ। ਇਸ ਕਲੰਕ ਨਾਲ ਮੇਰੇ ਤੋਂ ਇੱਕ ਪਲ ਵੀ ਜੀ ਨਹੀਂ ਹੁੰਦਾ ਹੁਣ। ਬਸ ਮੇਰੀ ਆਖਰੀ ਇੱਛਾ ਕਿ ਮੇਰੀ ਧੀ ਨੂੰ ਉਹਦੇ ਹਿੱਸੇ ਦਾ ਪਿਆਰ ਦੇ ਦਿਓ। ਉਹ ਨਹਿਸ਼ੋ ਨਹੀਂ, ਮੇਰੀ ਨੀਸ਼ੋ ਆ, ਮੇਰੀ ਨਸੀਬ ਕੌਰ। ਠੰਡੀ ਹਵਾ ਦਾ ਇੱਕ ਤਿੱਖਾ ਬੁੱਲਾ ਆਇਆ ਤੇ ਨਹਿਸ਼ੋ ਦਾ ਲੂੰ ਕੰਡਾ ਖੜ੍ਹਾ ਹੋ ਗਿਆ। ਨਹਿਸ਼ੋ ਨੇ ਖ਼ਤ ਪੜ੍ਹਿਆ ਤੇ ਉਸਦੇ ਮੂੰਹੋਂ ਨਿਕਲਿਆ, ਮਾਂ। ਮੰਗੇ ਨੂੰ ਪਾਣੀ ਦੀ ਤ੍ਰੇਹ ਲੱਗੀ। ਨਹਿਸ਼ੋ ਨੇ ਪਾਣੀ ਦਾ ਗਲਾਸ ਮੂੰਹ ਨੂੰ ਲਾਇਆ। ਇੱਕ ਘੁੱਟ ਪੀ ਕੇ ਮੰਗੇ ਨੇ ਹੱਥ ਜੋੜੇ, ਮੈਨੂੰ ਮਾਫ਼ ਕਰੀਂ ਰਤਨੋ, ਤੇ ਉਸਦੇ ਸਾਹਾਂ ਦੀ ਲੜੀ ਟੁੱਟ ਗਈ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟਸ ਰਾਹੀਂ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ।